ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਗੱਲ ਅਗਲੇ 3-4 ਦਿਨਾਂ ਦੀ ਕਰਾਂਗੇ, ਯਾਨੀ ਕਿ ਨਵੰਬਰ ਦੇ ਅਖੀਰ ਤੱਕ, 30 ਨਵੰਬਰ ਤੱਕ ਮੌਸਮ ਪੰਜਾਬ ਅਤੇ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹਿ ਸਕਦਾ ਹੈ। ਸੈਟੇਲਾਈਟ ਤਸਵੀਰਾਂ ਇਸ ਲਈ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਬੱਦਲਵਾਈ ਤੁਸੀਂ ਦੇਖ ਸਕਦੇ ਹਾਂ ਕਿ ਚੰਡੀਗੜ੍ਹ ਵਾਲੇ ਪਾਸੇ ਤੇ ਹਿਮਾਚਲ ਦੇ ਥੱਲੜੇ ਖੇਤਰਾਂ ਦੇ ਵਿੱਚ ਬਣੀ ਹੋਈ ਆ। ਕੁਝ ਖੇਤਰਾਂ ਦੇ ਵਿੱਚ ਵੈਸਟਰਨ ਜੈਟ ਦਾ ਪ੍ਰਭਾਵ ਹੈ ਤੇ ਇਹ ਮੀਂਹ ਵਾਲੇ ਫੋਕੇ ਬੱਦਲ ਨੇ ਤੇ ਇਹਦੇ ਵਿੱਚ ਕੋਈ ਵੱਡੇ ਮੀਂਹ ਦੇ ਆਸਾਰ ਨਹੀਂ ਹੈ। ਤੇ ਜੇਕਰ ਆਪਾਂ ਗੱਲ ਅਗਲੇ 3-4 ਦਿਨਾਂ ਦੀ ਕਰਦੇ ਹਾਂ, ਸਭ ਤੋਂ ਪਹਿਲਾਂ ਅੱਜ ਸਵੇਰ ਦੀ ਗੱਲ ਕਰਦੇ ਹਾਂ ਤੇ ਪੰਜਾਬ ਦੇ ਵਿੱਚ ਜਾਂ ਨਾਲ ਲੱਗਦੇ ਹਰਿਆਣੇ ਦੇ ਖੇਤਰ, ਰਾਜਸਥਾਨ ਦੇ ਉੱਤਰੀ ਭਾਗ, ਇਹਨਾਂ ਭਾਗਾਂ ਦੇ ਵਿੱਚ ਜ਼ਮੀਨੀ ਤੌਰ 'ਤੇ ਫੋਗ ਹੈ ਜਿਹੜੀ, ਸਮੋਗ ਕਹਿ ਲਈਏ, ਫੋਗ ਕਹਿ ਲਈਏ, ਧੁੰਦ ਜ਼ਮੀਨੀ ਲੈਵਲ 'ਤੇ, ਗਰਾਊਂਡ ਲੈਵਲ 'ਤੇ ਬਣੀ ਹੋਈ ਹੈ। ਹੁਣ ਅਗਲੇ ਘੰਟੇ ਡੇਢ ਘੰਟੇ ਤੱਕ ਇਹ ਧੁੰਦ ਕਾਫੀ ਛੱਟ ਜਾਏਗੀ ਅਤੇ ਪੰਜਾਬ ਦੇ ਵਿੱਚ ਵੀ ਬਹੁਤੇ ਏਰੀਏ ਦੇ ਵਿੱਚ, ਖਾਸ ਕਰ ਇੱਧਰ ਬਠਿੰਡਾ, ਮਾਨਸਾ, ਸੰਗਰੂਰ, ਫਾਜ਼ਿਲਕਾ, ਫਰੀਦਕੋਟ, ਫਿਰੋਜ਼ਪੁਰ, ਇਹਨਾਂ ਖੇਤਰਾਂ ਦੇ ਵਿੱਚ ਧੁੰਦ ਸੰਘਣੀ ਹੁੰਦੀ ਹੈ ਅਤੇ ਆਉਂਦੇ ਘੰਟਿਆਂ ਤੱਕ ਇਹ ਧੁੰਦ ਜਿਹੜੀ ਆ ਛੱਟ ਜਾਏਗੀ। ਆਉਂਦੇ ਦਿਨਾਂ ਦੇ ਵਿੱਚ ਵੀ ਧੁੰਦ ਦੇ ਆਸਾਰ ਇਸੇ ਤਰ੍ਹਾਂ ਬਣੇ ਰਹਿਣਗੇ। ਅਤੇ ਦੂਜੀ ਗੱਲ ਤੇ ਕਿ ਅੱਜ ਜਿਹੜੇ ਟੈਂਪਰੇਚਰ ਦੀ ਆਪਾਂ ਗੱਲ ਕਰੀਏ, ਅੱਜ ਦਾ ਮੌਸਮ ਵੈਸੇ ਖੁਸ਼ਕ ਰਹਿਣ ਦੇ ਹੀ ਆਸਾਰ ਨੇ। ਬੱਦਲਵਾਈ ਉੱਪਰਲੇ ਪੱਧਰ ਦੇ ਕੁਛ ਲੈਵਲ 'ਤੇ ਗੁਜ਼ਰ ਸਕਦੀ ਹੈ, ਪਰ ਮੀਂਹ ਵਾਲੇ ਚਾਂਸ ਘੱਟ ਨੇ। ਜੇਕਰ ਆਪਾਂ ਟੈਂਪਰੇਚਰ ਦੀ ਗੱਲ ਕਰਦੇ ਹਾਂ, ਬੀਤੇ 24 ਘੰਟਿਆਂ ਦੇ ਵਿੱਚ ਟੈਂਪਰੇਚਰ ਦੇ ਵਿੱਚ ਵੱਡੀ ਗਿਰਾਵਟ ਆਈ ਆ, ਭਾਵੇਂ ਉਹ ਦਿਨਾਂ ਦੇ ਟੈਂਪਰੇਚਰ ਨੇ, ਰਾਤਾਂ ਦੇ ਟੈਂਪਰੇਚਰ ਨੇ। ਜਿਹੜੇ ਅਲਰਟ ਹੈਗੇ ਨੇ ਉਹ ਵੀ ਮੌਸਮ ਵਿਭਾਗ ਨੇ ਜਾਰੀ ਕੀਤੇ ਹੋਏ ਨੇ ਕੋਲਡ ਵੇਵ ਦੇ, ਯਾਨੀ ਕਿ ਠੰਡੇ ਦਿਨ ਅਤੇ ਠੰਡੀਆਂ ਰਾਤਾਂ ਚੱਲਦੀਆਂ ਹੋਈਆਂ ਨੇ। ਆਉਂਦੇ ਫਿਲਹਾਲ 3-4 ਦਿਨਾਂ ਤੱਕ ਦਿਨ ਵੀ ਠੰਡੇ ਰਹਿਣਗੇ, ਰਾਤਾਂ ਦੇ ਟੈਂਪਰੇਚਰ ਜਿਹੜੇ ਉਹ ਵੀ 1-2 ਡਿਗਰੀ ਹੋਰ ਹੇਠਾਂ ਜਾ ਸਕਦੇ ਨੇ। ਹੋ ਸਕਦਾ ਦਿਨਾਂ ਦੇ ਟੈਂਪਰੇਚਰ ਦੇ ਵਿੱਚ ਵੀ ਗਿਰਾਵਟ ਹੈ ਜਿਹੜੀ ਉਹ ਵੇਖੀ ਜਾਵੇ। ਫਿਲਹਾਲ ਅਗਲੇ 4 ਦਿਨਾਂ ਤੱਕ ਮੀਂਹ ਦੇ ਕੋਈ ਚਾਂਸ ਨਹੀਂ ਹੈ, ਯਾਨੀ ਕਿ ਨਵੰਬਰ ਦੇ ਅਖੀਰ ਤੱਕ ਵੱਡੇ ਮੀਂਹ ਦੇ ਕੋਈ ਚਾਂਸ ਨਹੀਂ। ਜਿਹੜਾ ਮੀਂਹ ਵਾਲਾ ਸਿਸਟਮ ਤਗੜਾ ਆ ਸਕਦਾ ਉਹ ਅਗਲੇ ਮਹੀਨੇ, ਯਾਨੀ ਕਿ ਦਸੰਬਰ ਦੇ ਵਿੱਚ ਪਹਿਲੇ 7-8 ਦਿਨਾਂ ਦੇ ਵਿੱਚ ਆ ਸਕਦਾ, ਹੋ ਸਕਦਾ ਅਗਲੇ 10 ਕੁ ਦਿਨਾਂ ਤੱਕ ਆ ਜੇ। ਅਤੇ ਇਹਦੇ ਵਿੱਚ ਫਿਰ ਮੀਂਹ ਪਲੱਸ ਕੁਛ ਖੇਤਰਾਂ ਦੇ ਵਿੱਚ ਗੜੇਮਾਰ ਦੇ ਵੀ ਆਸਾਰ ਜਿਹੜੇ ਆ ਬਣੇ ਹੋਏ ਨੇ। ਥੱਲੇ ਖੇਤਰਾਂ ਦੇ ਵਿੱਚ, ਯਾਨੀ ਕਿ ਭਾਰਤ ਦੇ ਥੱਲੇ ਵਾਲੇ ਸੂਬਿਆਂ ਦੇ ਵਿੱਚ, ਕੇਰਲਾ ਹੋ ਗਿਆ, ਕਰਨਾਟਕਾ, ਬੰਗਲੌਰ, ਸ਼੍ਰੀਲੰਕਾ ਵਾਲੇ ਪਾਸੇ ਇੱਕ ਚੱਕਰਵਾਤ ਬਣਿਆ ਹੋਇਆ ਜਿਹਦਾ ਨਾਮ ਹੈ ਸਨਿਓਰ। ਅਤੇ ਇਹ ਸਨਿਓਰ ਵਾਲਾ ਜਿਹੜਾ ਚੱਕਰਵਾਤ ਸੀ ਉਹ ਥੋੜ੍ਹਾ ਮੱਠਾ ਪੈ ਗਿਆ ਸੀ। ਹੁਣ ਇੱਕ ਹੋਰ ਚੱਕਰਵਾਤ ਬਣਿਆ ਡੀਪ ਡਿਪਰੈਸ਼ਨ ਤੋਂ, ਅੱਗੇ ਇਹ ਸਮੁੰਦਰੀ ਤੂਫਾਨ ਬਣ ਸਕਦਾ। ਅਗਲੇ ਘੰਟੇ ਜਿਹੜੇ ਅਹਿਮ ਨੇ ਅਤੇ ਇਹ ਪ੍ਰਭਾਵਿਤ ਕਰੇਗਾ ਤੱਟਵਰਤੀ ਸੂਬਿਆਂ ਨੂੰ ਅਤੇ ਇਹਦੀ ਵੀ ਅਪਡੇਟ ਤੁਹਾਨੂੰ ਅਸੀਂ ਲਾਈਵ ਦਿੰਦੇ ਰਹਾਂਗੇ। ਫਿਲਹਾਲ ਇੱਥੇ ਭਾਰੀ ਮੀਂਹ ਦੇ ਜਿਹੜੇ ਅਲਰਟ ਹੈਗੇ ਨੇ ਮੌਸਮ ਵਿਭਾਗ ਨੇ ਜਾਰੀ ਕੀਤੇ ਹੋਏ ਨੇ, ਖਾਸ ਕਰ ਜਿਹੜੇ ਇੱਧਰ ਪਾਂਡੂਚੇਰੀ ਹੋ ਗਏ, ਕੇਰਲਾ ਹੋ ਗਿਆ, ਕਰਨਾਟਕਾ ਹੋ ਗਿਆ, ਆਂਧਰ ਪ੍ਰਦੇਸ਼, ਇਹਨਾਂ ਖੇਤਰਾਂ ਦੇ ਵਿੱਚ। ਅਤੇ ਬਾਕੀ ਪੰਜਾਬ ਵਾਲੇ ਪਾਸੇ ਮੌਸਮ ਖੁਸ਼ਕ ਰਹਿੰਦਾ ਜਾਂ ਫਿਰ ਹਰਿਆਣਾ, ਰਾਜਸਥਾਨ ਦੇ ਬਹੁਤੇ ਖੇਤਰਾਂ ਦੇ ਵਿੱਚ। ਏਅਰ ਕੁਆਲਿਟੀ ਇੰਡੈਕਸ ਦੀ ਗੱਲ ਕਰੀਏ, ਖਰਾਬ ਲੈਵਲ 'ਤੇ ਹਵਾ ਪ੍ਰਦੂਸ਼ਣ ਹਾਲੇ ਵੀ ਕਾਇਮ ਹੈ, 150 ਲੈ ਕੇ 200, 220 ਦੇ ਆਸ-ਪਾਸ ਪੰਜਾਬ, ਔਰ ਇੱਧਰ ਹਰਿਆਣੇ, ਦਿੱਲੀ ਵਾਲੇ ਪਾਸੇ ਜਿਹੜਾ ਆ 400 ਤੋਂ ਲੈ ਕੇ 600 ਦੇ ਵਿਚਕਾਰ ਏਅਰ ਕੁਆਲਿਟੀ ਇੰਡੈਕਸ ਹੈ ਜਿਹੜਾ ਚੱਲਦਾ ਪਿਆ। ਸੋ ਆਉਂਦੇ ਦਿਨਾਂ ਦੇ ਵਿੱਚ ਠੰਡ ਹੋਰ ਵਧਣ ਦੇ ਆਸਾਰ ਨੇ। ਪੰਜਾਬ ਦੇ ਬਹੁਤੇ ਜ਼ਿਲ੍ਹਿਆਂ ਦੇ ਵਿੱਚ ਕੋਲਡ ਵੇਵ ਦੇ ਜਿਹੜੇ ਅਲਰਟ ਨੇ, ਠੰਡੇ ਦਿਨਾਂ ਦੇ ਅਲਰਟ ਜਿਹੜੇ ਆ ਜਾਰੀ ਕੀਤੇ ਗਏ ਨੇ। ਧੰਨਵਾਦ ਜੀ, ਸ਼ੁਕਰੀਆ।